ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਬਰਨਾਲਾ ਟਰੈਕਟਰ ਮੰਡੀ ਦੀ ਆ। ਕਿਹੜੇ ਕਿਹੜੇ ਟਰੈਕਟਰ ਨੇ, ਕੀ ਕੀ ਰੇਟ ਰਹਿਣਗੇ, ਹੋ ਸਕਿਆ ਫੋਨ ਨੰਬਰ ਵੀ ਦੇਵਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੋਨਾਲੀਕਾ ਦੀ। ਸੋਨਾਲੀਕਾ ਹੈਗਾ ਜੀ ਇਹ 2017 ਮਾਡਲ ਆ, ਰੇਟ ਆ 6 ਲੱਖ ਤੇ 90 ਹਜ਼ਾਰ ਰੁਪਈਆ। 4x4 ਚ ਟਰੈਕਟਰ ਆ ਇਹ, MRF ਦੇ ਟਾਇਰ ਲੱਗੇ ਹੋਏ ਨੇ ਚਾਰੋਂ ਤੇ ਚੰਗੀ ਕੰਡੀਸ਼ਨ ਦਾ ਟਰੈਕਟਰ ਪਿਆ, ਸਾਈਡ ਗੇਅਰ ਦੇ ਵਿੱਚ ਆ। ਬਾਕੀ ਮੌਕੇ ਤੇ ਰੇਟ ਹੋ ਜਾਊਗਾ। ਉਸ ਤੋਂ ਬਾਅਦ ਫੇਰ ਆ ਗਿਆ ਜੀ ਪ੍ਰੀਤ, ਮਾਡਲ ਹੈਗਾ ਜੀ 21 ਤੇ ਰੇਟ ਆ ਇਹਦਾ ਮਿੱਤਰੋ 4 ਲੱਖ ਤੇ 75 ਹਜ਼ਾਰ ਰੁਪਈਆ। PB 07 number ਆ, ਸਾਈਡ ਗੇਅਰ ਆ, ਗੁੱਡੀਅਰ ਦੇ ਟਾਇਰ ਲੱਗੇ ਹੋਏ ਨੇ ਚਾਰੋਂ ਦੇ ਚਾਰੋਂ। ਉਸ ਤੋਂ ਬਾਅਦ ਆ ਗਿਆ ਜੀ ਫੇਰ ਸੋਨਾਲੀਕਾ DI 60 ਦਾ ਮਾਡਲ ਹੈਗਾ ਜੀ ਇਹ 2010 ਤੇ ਰੇਟ ਆ 3 ਲੱਖ ਤੇ 70 ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਹੋ ਜੂ। ਇੰਟਰਨੈਸ਼ਨਲ ਇਹ ਵੀ ਜੀ ਟਰੈਕਟਰ ਜਿਹੜਾ ਸਾਈਡ ਗੇਅਰ ਦੇ ਵਿੱਚ ਆ, ਦੇਖ ਸਕਦੇ ਹੋ ਕੰਡੀਸ਼ਨ ਇੱਕ ਵਾਰ। ਉਸ ਤੋਂ ਬਾਅਦ ਆ ਗਿਆ ਜੀ ਅਰਜਨ, ਮਾਡਲ ਹੈਗਾ ਜੀ 15। ਰੇਟ ਦੀ ਗੱਲ ਕਰੀਏ, ਰੇਟ ਆ 5 ਲੱਖ ਤੇ 50 ਹਜ਼ਾਰ ਰੁਪਈਆ। ਹੁੱਡ ਵਾਲੀ ਛਤਰੀ, ਸਾਈਡ ਗੇਅਰ, MRF ਦੇ ਵਿੱਚ ਤੇ ਚੇਂਜਰ ਗੇਅਰ ਵਾਲਾ ਜੀ ਇਹ। 605 ਆ ਅਲਟਰਾ, ਮਾਡਲ 15, ਰੇਟ 5 ਲੱਖ ਤੇ 50 ਹਜ਼ਾਰ ਰੁਪਈਆ। ਕੰਡੀਸ਼ਨ ਚੈੱਕ ਕਰ ਸਕਦੇ ਹੋ ਟਰੈਕਟਰ ਦੀ। ਉਸ ਤੋਂ ਬਾਅਦ ਆ ਗਿਆ ਜੀ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ 3630, MRF ਦੇ ਟਾਇਰ ਲੱਗੇ ਹੋਏ ਨੇ ਜੀ ਚਾਰੋਂ ਦੇ ਚਾਰੋਂ। ਤੇ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਜੀ 20, ਰੇਟ ਰੱਖਿਆ ਹੋਇਆ ਬਾਈ ਦਾ 7 ਲੱਖ ਤੇ 80 ਹਜ਼ਾਰ ਰੁਪਈਆ। ਸਾਈਡ ਗੇਅਰ ਦੇ ਵਿੱਚ ਹੈ ਵੀ, MRF ਦੇ ਟਾਇਰ ਨੇ। ਕੰਡੀਸ਼ਨ ਦੀ ਗੱਲ ਕਰੀਏ, ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ ਟਰੈਕਟਰ ਦੀ, ਪੂਰੀ ਸਾਫ਼ ਸੁਥਰੀ ਤੇ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ। ਉਸ ਤੋਂ ਬਾਅਦ ਫੇਰ ਆ ਗਿਆ ਜੀ ਸੋਨਾਲੀਕਾ ਇੰਟਰਨੈਸ਼ਨਲ DI, ਸੀਏਟ ਦੇ ਟਾਇਰ ਨੇ, ਸਾਈਡ ਗੇਅਰ ਦੇ ਵਿੱਚ ਆ, ਮਾਡਲ ਹੈਗਾ ਜੀ 20, ਰੇਟ ਆ 6 ਲੱਖ ਤੇ 45 ਹਜ਼ਾਰ ਰੁਪਈਆ। ਕੰਡੀਸ਼ਨ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਫੇਰ ਆ ਗਿਆ ਜੀ 21 ਮਾਡਲ 963 ਸਵਰਾਜ, ਰੇਟ 7 ਲੱਖ ਤੇ 35 ਹਜ਼ਾਰ ਰੁਪਈਆ।
ਸਾਈਡ ਗੇਅਰ ਦੇ ਵਿੱਚ ਆ, ਸੀਏਟ ਦੇ ਟਾਇਰ ਨੇ ਚਾਰ ਦੇ ਚਾਰੇ। ਕੰਡੀਸ਼ਨ ਬਿਲਕੁਲ ਨਵੀਂ ਪਈ ਆ ਟਰੈਕਟਰ ਦੀ, ਪੂਰੀ ਸਾਫ ਸੁਥਰੀ ਕੰਡੀਸ਼ਨ ਦਾ ਜਿਹੜਾ ਇਹ ਟਰੈਕਟਰ ਆ। ਇੱਕ ਵਾਰ ਕੰਡੀਸ਼ਨ ਚੈੱਕ ਕਰ ਸਕਦੇ ਹੋ, ਪੂਰੀ ਸੋਹਣੀ ਕੰਡੀਸ਼ਨ ਦਾ ਜਿਹੜਾ ਇਹ ਟਰੈਕਟਰ ਪਿਆ। 963 FE, music system ਲੱਗਿਆ ਹੋਇਆ, ਹੁੱਡ ਵਾਲੀ ਆ ਜਿਹੜੀ ਛਤਰੀ ਆ। 963 FE, model 21 ਤੇ ਰੇਟ 7,35,000। ਬਰਨਾਲਾ ਮੰਡੀ ਦੇ ਦਿਨ ਸੋਮਵਾਰ ਦੇ ਇਹ ਰੇਟ ਨੇ, ਬਾਕੀ ਮੌਕੇ ਤੇ ਰੇਟ ਵੱਧਦੇ ਘਟਦੇ ਰਹਿੰਦੇ ਨੇ ਸੀਜ਼ਨ ਮੌਕੇ ਦੇ। ਬਾਕੀ ਤੁਹਾਨੂੰ ਹੋਰ ਵੀ ਟਰੈਕਟਰ ਚੈੱਕ ਕਰਾ ਦਿੰਦੇ ਆ ਜੀ।